ਪਨੀਰ ਬਣਾਉਣ ਵਾਸਤੇ ਜੀ ਸਭ ਤੋਂ ਤਾਂ ਪਹਿਲਾਂ ਚਾਹੀਦਾ ਹੈ ਆਪਾਂ ਨੂੰ ਪਨੀਰ ਤੇ ਦੂਸਰੇ ਚਾਹੀਦੇ ਨੇ ਹਰੇ ਮਟਰ। ਆਪਾਂ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਦੋ ਪਿਆਜ਼ ਲਏ ਸੀ ਤੇ ਤਿੰਨ ਟਮਾਟਰ ਪਾ ਰਹੇ ਹਾਂ। ਟਮਾਟਰਾਂ ਨੂੰ ਵੀ ਮੈਂ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ, ਕਰ ਸਕਦੇ ਹੋ। ਮੈਂ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਹੀ ਮੈਸ਼ ਕਰ ਲਾਂਗੀ ਕਿਉਂਕਿ ਬਹੁਤ ਹੀ ਸੌਫਟ ਹੈ। ਜੀ ਤੜਕਾ ਆਪਣਾ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਇਹ ਵਾਲਾ ਪਨੀਰ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਹੋਮ ਸਟਾਈਲ ਮਟਰ ਪਨੀਰ ਦੀ ਭੁਰਜੀ ਬਣ ਕੇ ਬਿਲਕੁਲ ਤਿਆਰ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਮਟਰ ਪਨੀਰ ਦੀ ਭੁਰਜੀ। ਪਹਿਲੇ ਵੀ ਆਪਾਂ ਪਨੀਰ ਦੀ ਭੁਰਜੀ ਬਣਾਈ ਸੀ, ਉਹ ਬਣਾਈ ਸੀ ਆਪਾਂ ਢਾਬਾ ਸਟਾਈਲ, ਤੇ ਅੱਜ ਆਪਾਂ ਹੋਮ ਸਟਾਈਲ, ਜਿਵੇਂ ਕਿ ਆਪਾਂ ਘਰ ਵਿੱਚ ਸਿੰਪਲ ਜਿਹੇ ਤਰੀਕੇ ਨਾਲ ਭੁਰਜੀ ਬਣਾ ਕੇ ਤਿਆਰ ਕਰਦੇ, ਉਸੇ ਤਰ੍ਹਾਂ ਹੀ ਇਹਨੂੰ ਤਿਆਰ ਕਰਾਂਗੇ। ਚਲੋ ਜੀ ਫਿਰ ਬਣਾਉਂਦੇ ਹਾਂ ਜੀ ਬਹੁਤ ਹੀ ਟੇਸਟੀ ਆਪਣੀ ਮਟਰ ਪਨੀਰ ਦੀ ਭੁਰਜੀ। ਮਟਰ ਪਨੀਰ ਬਣਾਉਣ ਵਾਸਤੇ ਜੀ ਸਭ ਤੋਂ ਤਾਂ ਪਹਿਲਾਂ ਚਾਹੀਦਾ ਹੈ ਆਪਾਂ ਨੂੰ ਪਨੀਰ ਤੇ ਦੂਸਰੇ ਚਾਹੀਦੇ ਨੇ ਹਰੇ ਮਟਰ। ਇਹ ਮੈਂ ਤਿੰਨ ਸੌ ਗ੍ਰਾਮ ਪਨੀਰ ਲਿਆ ਹੈ ਤੇ ਅੱਧੀ ਕੌਲੀ ਹਰੇ ਮਟਰ ਨੇ। ਇਹ ਤਾਜ਼ਾ ਮਟਰ ਨੇ, ਤੁਸੀਂ ਚਾਹੋ ਤੇ ਇੱਥੇ ਫਰੋਜ਼ਨ ਮਟਰ ਵੀ ਲੈ ਸਕਦੇ ਹੋ। ਚਲੋ ਜੀ ਫਿਰ ਆਪਾਂ ਲਗਾਉਂਦੇ ਆ ਜੀ ਆਪਣੀ ਬਹੁਤ ਹੀ ਟੇਸਟੀ ਪਨੀਰ ਦੀ ਭੁਰਜੀ ਨੂੰ ਤੜਕਾ। ਇੱਧਰ ਮੈਂ ਕੜਾਹੀ ਵਿੱਚ ਇਹ ਵਾਲੀ ਛੋਟੀ ਇੱਕ ਕੜਛੀ ਸਰੋਂ ਦਾ ਤੇਲ ਪਾਇਆ ਹੈ। ਆਹ ਦੇਖੋ ਜੀ, ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚਾ ਬਰੀਕ ਕੱਟਿਆ ਲਸਣ, ਇੱਕ ਚਮਚਾ ਬਰੀਕ ਕੱਟਿਆ ਅਦਰਕ ਤੇ ਤਿੰਨ ਹਰੀਆਂ ਮਿਰਚਾਂ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਇਹਦੇ ਵਿੱਚ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਇੱਕ ਚਮਚਾ ਜੀਰਾ। ਇਹਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਫਿਰ ਇਹਦੇ ਵਿੱਚ ਅਸੀਂ ਪਿਆਜ਼ ਐਡ ਕਰਾਂਗੇ। ਲਸਣ ਅਦਰਕ ਆਪਣਾ ਪੱਕ ਗਿਆ ਹੈ, ਇਹਨੂੰ ਆਪਾਂ ਇੰਨਾ ਕੁ ਭੁੰਨਣਾ ਹੈ। ਹੁਣ ਇਹਦੇ ਵਿੱਚ ਆਪਾਂ ਇਹ ਵਾਲੇ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਅਸੀਂ ਜ਼ਿਆਦਾ ਬਰਾਊਨ ਨਹੀਂ ਕਰਨਾ, ਥੋੜਾ ਜਿਹਾ ਹੀ ਭੁੰਨਾਂਗੇ ਕਿਉਂਕਿ ਭੁਰਜੀ ਵਿੱਚ ਥੋੜਾ ਪਿਆਜ਼ ਕੱਚਾ ਹੀ ਵਧੀਆ ਲੱਗਦਾ ਹੈ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਮੈਂ ਦੋ ਪਿਆਜ਼ ਲਏ ਸੀ ਤੇ ਤਿੰਨ ਟਮਾਟਰ ਪਾ ਰਹੀ ਹਾਂ। ਟਮਾਟਰਾਂ ਨੂੰ ਵੀ ਮੈਂ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ। ਟਮਾਟਰਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ। ਨਮਕ ਤੁਸੀਂ ਸਵਾਦ ਅਨੁਸਾਰ ਪਾਣਾ ਹੈ। ਮੈਂ ਅੱਧਾ ਚਮਚਾ ਇਹਦੇ ਵਿੱਚ ਨਮਕ ਐਡ ਕੀਤਾ ਹੈ। ਹਲਕੇ ਜਿਹੇ ਟਮਾਟਰ ਪੱਕਦੇ ਨੇ, ਫਿਰ ਇਹਦੇ ਵਿੱਚ ਆਪਾਂ ਹਰੇ ਮਟਰ ਪਾ ਦਾਂਗੇ ਤਾਂ ਕਿ ਉਹ ਵੀ ਥੋੜੇ ਇਹਦੇ ਨਾਲ ਹੀ ਪੱਕ ਜਾਣ। ਪੰਜ ਕੁ ਮਿੰਟ ਆਪਾਂ ਟਮਾਟਰਾਂ ਨੂੰ ਪਕਾਉਂਦੇ ਆ ਤੇ ਫਿਰ ਇਹਨੂੰ ਚੈੱਕ ਕਰਦੇ ਆ।
ਆਪਣੀ ਹੋਮ ਸਟਾਈਲ ਭੁਰਜੀ ਦਾ ਟੇਸਟ ਦੁੱਗਣਾ ਕਰਨ ਵਾਸਤੇ ਇਹਦੇ ਵਿੱਚ ਆਪਾਂ ਇੱਕ ਮਸਾਲਾ ਪਾਵਾਂਗੇ, ਜਿਹਦੇ ਨਾਲ ਕਿ ਇਹਦਾ ਟੇਸਟ ਹੋਰ ਵੀ ਵਧੀਆ ਹੋ ਜਾਏਗਾ ਤੇ ਭੁਰਜੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਹੁਣ ਜੀ ਇਹਦੇ ਵਿੱਚ ਆਪਾਂ ਨਾਲ ਹੀ ਪਾ ਦਾਂਗੇ ਅੱਧੀ ਕੌਲੀ ਮਟਰ। ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਮਟਰ ਸੌਫਟ ਨਹੀਂ ਹੋ ਜਾਂਦੇ। ਹੁਣ ਇਹਨਾਂ ਨੂੰ ਢੱਕ ਕੇ ਦੋ ਤਿੰਨ ਮਿੰਟ ਆਪਾਂ ਪਕਾਵਾਂਗੇ ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਹਿਣਾ ਹੈ। ਲਓ ਜੀ, ਪੰਜ ਮਿੰਟ ਹੋ ਗਏ ਨੇ, ਆਪਾਂ ਮਟਰਾਂ ਨੂੰ ਬਿਲਕੁਲ ਮੀਡੀਅਮ ਫਲੇਮ ਤੇ ਪਕਾਇਆ ਹੈ। ਦੇਖੋ, ਇਹਨਾਂ ਨੇ ਤੇਲ ਛੱਡਤਾ ਹੈ, ਤੜਕਾ ਆਪਣਾ ਬਣ ਕੇ ਤਿਆਰ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮਟਰ ਵੀ ਬਿਲਕੁਲ ਸੌਫਟ ਹੋ ਗਏ ਨੇ। ਆਹ ਦੇਖੋ ਜੀ, ਮਟਰ ਵੀ ਬਿਲਕੁਲ ਆਪਣੇ ਸੌਫਟ ਹੋ ਗਏ ਨੇ। ਹੁਣ ਪਾਉਂਦੇ ਹਾਂ ਜੀ ਆਪਾਂ ਇਹਦੇ ਵਿੱਚ ਮਸਾਲੇ। ਫਲੇਮ ਆਪਾਂ ਕਰਾਂਗੇ ਜੀ ਮੀਡੀਅਮ। ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ। ਇਹਨਾਂ ਨੂੰ ਮਿਕਸ ਕਰਾਂਗੇ। ਇਹਦੇ ਨਾਲ ਹੀ ਆਪਾਂ ਅੱਧਾ ਚਮਚਾ ਚਿੱਲੀ ਫਲੇਕਸ ਪਾ ਦਾਂਗੇ। ਰੈੱਡ ਵਾਲੀ ਜਿਹਨੂੰ ਕੁੱਟੀ ਹੋਈ ਲਾਲ ਮਿਰਚ ਕਹਿੰਦੇ ਨੇ, ਉਹ ਪਾ ਦਾਂਗੇ। ਇਹ ਆਪਸ਼ਨਲ ਹੀ ਆ, ਜੇ ਤੁਸੀਂ ਪਾਣੀ ਆ ਪਾਓ, ਜੇ ਨਹੀਂ ਪਾਣੀ ਤੇ ਇਸ ਤੋਂ ਬਿਨਾਂ ਵੀ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਤੇ ਹੁਣ ਉਹੀ ਖਾਸ ਮਸਾਲਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹਦੇ ਨਾਲ ਆਪਣੀ ਭੁਰਜੀ ਦਾ ਟੇਸਟ ਹੋਰ ਜ਼ਿਆਦਾ ਵਧੀਆ ਹੋਏਗਾ, ਅੱਧਾ ਚਮਚਾ ਮੈਂ ਸ਼ਾਹੀ ਪਨੀਰ ਮਸਾਲਾ ਐਡ ਕੀਤਾ ਹੈ। ਜੇਕਰ ਤੁਸੀਂ ਇਹਨੂੰ ਭੁਰਜੀ 'ਚ ਨਹੀਂ ਕਦੀ ਪਾਇਆ ਤੇ ਇੱਕ ਵਾਰੀ ਪਾ ਕੇ ਦੇਖਿਓ, ਭੁਰਜੀ ਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਇਸ ਤਰ੍ਹਾਂ ਇਹ ਕੱਟੀਆਂ ਹੋਈਆਂ ਦੋ ਹਰੀਆਂ ਮਿਰਚਾਂ ਵਿੱਚੋਂ ਮੈਂ ਇਹਦੇ ਕੱਟ ਲਗਾਤੇ ਨੇ। ਨਾਲ ਹੀ ਬਿਲਕੁਲ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਸਿਰਫ ਦੋ ਚਮਚੇ ਮੈਂ ਪਾਣੀ ਪਾਇਆ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ ਤੇ ਮਸਾਲੇ ਜਲਣ ਨਾ, ਇਹਨਾਂ ਦਾ ਰੰਗ ਖਰਾਬ ਨਾ ਹੋਏ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਲਵੋ, ਤੁਹਾਨੂੰ ਘੱਟ ਵੱਧ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਇੱਕ ਦੋ ਮਿੰਟ ਪਕਾ ਕੇ ਫਿਰ ਪਾਉਂਦੇ ਆ ਜੀ ਆਪਾਂ ਇਹਦੇ ਵਿੱਚ ਪਨੀਰ। ਜਿੰਨੀ ਦੇਰ ਆਪਣਾ ਮਸਾਲਾ ਬਣ ਕੇ ਤਿਆਰ ਹੋ ਰਿਹਾ, ਉਨੀ ਦੇਰ ਆਪਾਂ ਪਨੀਰ ਨੂੰ ਮੈਸ਼ ਕਰ ਲੈਣੇ। ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹੋ ਜਾਂ ਤੁਸੀਂ ਹੱਥ ਨਾਲ ਵੀ ਇਹਨੂੰ ਬਰੀਕ ਬਰੀਕ ਕਰ ਸਕਦੇ ਹੋ। ਮੈਂ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਹੀ ਮੈਸ਼ ਕਰ ਲਾਂਗੀ ਕਿਉਂਕਿ ਬਹੁਤ ਹੀ ਸੌਫਟ ਹੈ। ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਪਨੀਰ ਨੂੰ ਮੈਸ਼ ਕਰਕੇ ਫਿਰ ਪਾਉਨੇ ਆ ਜੀ ਇਹਨੂੰ ਆਪਾਂ ਮਸਾਲੇ ਦੇ ਵਿੱਚ। ਲਓ ਜੀ, ਤੜਕਾ ਆਪਣਾ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਜੀ ਇਹ ਵਾਲਾ ਪਨੀਰ। ਮੀਡੀਅਮ ਫਲੇਮ ਤੇ ਇਹਨੂੰ ਆਪਾਂ ਤਿੰਨ ਚਾਰ ਮਿੰਟ ਪਕਾ ਲਾਂਗੇ ਕਿਉਂਕਿ ਇਹਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈ। ਬਸ ਤਿੰਨ ਚਾਰ ਮਿੰਟ ਪਕਾ ਕੇ ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਪਨੀਰ ਦੀ ਬਹੁਤ ਹੀ ਟੇਸਟੀ ਭੁਰਜੀ ਬਣ ਕੇ ਤਿਆਰ ਹੈ। ਤੇ ਹੁਣ ਇਹਦੇ ਵਿੱਚ ਪਾਉਂਦੇ ਆ ਜੀ ਆਪਾਂ ਥੋੜੀ ਜਿਹੀ ਸੁੱਕੀ ਮੇਥੀ, ਇੱਕ ਚਮਚੇ ਦੇ ਕਰੀਬ ਮੈਂ ਇਹ ਸੁੱਕੀ ਮੇਥੀ ਲਈ ਹੈ, ਇਹ ਵੀ ਰਲਾਵਾਂਗੇ। ਇਹਦਾ ਨਾਲ ਭੁਰਜੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ।
ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰੋ। ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ ਜੀ ਆਪਣੀ ਸਬਜ਼ੀ, ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ। ਬਸ ਦੋ ਤਿੰਨ ਮਿੰਟ ਇਹਨੂੰ ਆਪਾਂ ਢੱਕ ਕੇ ਪਕਾ ਲਾਂਗੇ ਤੇ ਫਿਰ ਇਹਨੂੰ ਚੈੱਕ ਕਰਦੇ ਹਾਂ। ਲਓ ਜੀ, ਪੰਜ ਮਿੰਟ ਹੋ ਗਏ ਨੇ, ਆਪਾਂ ਸਬਜ਼ੀ ਨੂੰ ਮੀਡੀਅਮ ਫਲੇਮ ਤੇ ਪਕਾਇਆ ਹੈ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਹੈ ਬਣੀ ਸਬਜ਼ੀ, ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਇੱਥੇ ਤੁਸੀਂ ਕੱਟ ਕੇ ਇਹਦੇ ਤੇ ਖੂਬ ਸਾਰਾ ਪਾਓ ਜੀ ਹਰਾ ਧਨੀਆ, ਪਰ ਅੱਜ ਮੇਰੇ ਕੋਲ ਨਹੀਂ ਸੀ, ਮੈਂ ਇਸ ਕਰਕੇ ਨਹੀਂ ਪਾਇਆ, ਤੇ ਇਹਦੇ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਕਰਦੇ ਆਪਾਂ ਆਪਣੀ ਗਰਮਾ ਗਰਮ ਮਟਰ ਪਨੀਰ ਦੀ ਭੁਰਜੀ ਨੂੰ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਹੋਮ ਸਟਾਈਲ ਮਟਰ ਪਨੀਰ ਦੀ ਭੁਰਜੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ। ਇਹਨੂੰ ਬੜੇ ਹੀ ਆਪਾਂ ਆਸਾਨੀ ਨਾਲ ਜੋ ਵੀ ਘਰ ਵਿੱਚ ਆਪਣੇ ਮਸਾਲੇ ਸੀ ਉਹਨਾਂ ਨਾਲ ਹੀ ਤਿਆਰ ਕੀਤਾ ਹੈ। ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਇਹਨੂੰ ਤੁਸੀਂ ਗਰਮਾ ਗਰਮ ਪਰੌਂਠੀ ਨਾਲ, ਫੁਲਕੇ ਨਾਲ, ਨਾਨ ਨਾਲ ਜਾਂ ਤੰਦੂਰੀ ਰੋਟੀ ਨਾਲ ਵੀ ਖਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਕਿਸੇ ਸਫ਼ਰ ਤੇ ਤੁਸੀਂ ਦੂਰ ਨੇੜੇ ਜਾਣਾ ਹੋਵੇ ਤਾਂ ਵੀ ਇਹਨੂੰ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ, ਬੜੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਕਿ ਜਿਵੇਂ ਮੈਂ ਮਟਰ ਪਨੀਰ ਦੀ ਭੁਰਜੀ ਬਣਾਈ ਹੈ, ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ, ਤਾਂ ਕਿ ਮੈਂ ਤੁਹਾਡੇ ਵਾਸਤੇ ਨਵੇਂ-ਨਵੇਂ ਰੈਸਪੀਆਂ ਲਿਆਵਾਂ ਤੇ ਤੁਸੀਂ ਵੀ ਉਹਨੂੰ ਆਪਣੇ ਘਰ ਵਿੱਚ ਬਣਾ ਕੇ ਟਰਾਈ ਕਰੋ। ਸੋ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।